Faridkot khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਤੁਸੀਂ ਆਪਣੀ ਮੋਬਾਈਲ ਸਕਰੀਨ ਦੇ ਉੱਪਰ ਇਹ ਜੋ ਹਾਰ ਦੇਖ ਰਹੇ ਹੋ, ਇਹ ਹਾਰ ਕਿਸੇ ਰਾਜਨੀਤਿਕ, ਨਾ ਹੀ ਕਿਸੇ ਫਿਲਮੀ ਐਕਟਰ ਜਾਂ ਸਿੰਗਰ ਲਈ ਨਹੀਂ ਹੈ। ਇਹ ਹਾਰ ਨੇ 18 ਸਾਲ 6 ਮਹੀਨੇ ਆਪਣੀ ਨੌਕਰੀ ਕਰਨ ਉਪਰੰਤ ਉਸ ਦੇ ਸਾਥੀਆਂ ਵੱਲੋਂ ਉਸ ਨੂੰ ਅੱਜ ਸਨਮਾਨ ਦਿੱਤਾ ਜਾ ਰਿਹਾ ਹੈ। ਫਰੀਦਕੋਟ ਦੇ ਪੀਆਰਟੀਸੀ ਡੀਪੂ ਦੇ ਵਿੱਚ ਪਿਛਲੇ 18 ਸਾਲ 6 ਮਹੀਨਿਆਂ ਤੋਂ ਜਸਵਿੰਦਰ ਸਿੰਘ, ਜੋ ਕਿ ਇੱਕ ਫਿਲਟਰ ਮਕੈਨਿਕ ਸੀ, ਤੌਰ ਤੇ ਸੇਵਾ ਨਿਭਾ ਰਿਹਾ ਸੀ ਅਤੇ ਅੱਜ ਉਸ ਦੀ ਰਿਟਾਇਰਮੈਂਟ ਸੀ। ਰਿਟਾਇਰਮੈਂਟ ਸਮੇਂ ਅੱਜ ਉਹ ਆਪਣੇ ਘਰ ਖਾਲੀ ਹੱਥ ਜਾ ਰਿਹਾ ਹੈ। ਨਾ ਹੀ ਸਰਕਾਰ ਨੇ ਕੁਝ ਦਿੱਤਾ, ਕਿਉਂਕਿ ਉਹ ਕੱਚੇ ਤੌਰ ਤੇ ਕੰਮ ਕਰ ਰਿਹਾ ਸੀ। 18 ਸਾਲ ਉਸ ਵੱਲੋਂ ਸੇਵਾਵਾਂ ਦਿੱਤੀਆਂ ਗਈਆਂ ਨੇ। ਅੱਜ ਉਸ ਦੇ ਸਾਥੀਆਂ ਵੱਲੋਂ ਇਕੱਠੇ ਹੋ ਕੇ ਉਸ ਦੀ ਰਿਟਾਇਰਮੈਂਟ ਪਾਰਟੀ ਕੀਤੀ ਗਈ ਅਤੇ ਨਾਲ ਹੀ ਉਸ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਜਸਵਿੰਦਰ ਸਿੰਘ ਦਾ ਕਿਤੇ ਨਾ ਕਿਤੇ ਮਨ ਭਰਿਆ ਹੋਇਆ ਸੀ, ਕਿਉਂਕਿ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਉਹਨਾਂ ਨੂੰ ਪੱਕਿਆ ਕੀਤਾ ਜਾਵੇਗਾ, ਕੱਚਾ ਸ਼ਬਦ ਨਹੀਂ ਰਹਿਣ ਦਿੱਤਾ ਜਾਵੇਗਾ, ਪਰ ਉਸ ਦੇ ਬਾਵਜੂਦ ਵੀ ਅੱਜ ਉਹ 18 ਸਾਲ ਬਾਅਦ ਕੱਚਾ ਸ਼ਬਦ ਲੈ ਕੇ ਆਪਣੇ ਘਰੇ ਜਾ ਰਿਹਾ ਅਤੇ ਖਾਲੀ ਹੱਥ ਆਪਣੇ ਘਰੇ ਜਾ ਰਿਹਾ। ਤੁਸੀਂ ਵੀ ਦੇਖੋ ਉਹ ਤਸਵੀਰਾਂ, ਕਿਸ ਤਰ੍ਹਾਂ ਉਹਦੇ ਸਾਥੀਆਂ ਵੱਲੋਂ ਉਸ ਦਾ ਸਨਮਾਨ ਕੀਤਾ ਗਿਆ ਅਤੇ ਨਾਲ ਹੀ ਸਮੇਂ ਦੀਆਂ ਸਰਕਾਰਾਂ ਉੱਪਰ ਵੀ ਸਵਾਲ ਖੜੇ ਕੀਤੇ।
ਅੱਜ ਸਾਡਾ ਇੱਕ ਸਾਥੀ ਜੋ ਕਿ ਜਸਵਿੰਦਰ ਸਿੰਘ ਆਪਣੀ 18 ਸਾਲ 6 ਮਹੀਨੇ ਦੀ ਸਰਵਿਸ ਦੇ ਕੇ ਅੱਜ ਸਾਡੇ ਮਹਿਕਮੇ 'ਚੋਂ ਅੱਜ ਦੀ ਰਿਟਾਇਰਮੈਂਟ ਪਾਰਟੀ ਲੈ ਰਿਹਾ। ਪਰ ਬੜੀ ਸ਼ਰਮਨਾਕ ਗੱਲ ਹੈ ਕਿ ਸਰਕਾਰ ਜਾਂ ਮੈਨੇਜਮੈਂਟ ਵੱਲੋਂ ਸਾਡੇ ਸਾਥੀ ਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਇਹਨੇ ਆਪਣੇ ਜੋ ਜ਼ਿੰਦਗੀ ਦਾ ਜਿਹੜਾ ਲੰਮਾ ਸਮਾਂ ਹੈ, ਉਹ ਸਾਡੇ ਮਹਿਕਮੇ 'ਚ ਆਪਣੀਆਂ ਸੇਵਾਵਾਂ ਦਿੱਤੀਆਂ ਹੈ। ਪਰ ਸਰਕਾਰ ਜਾਂ ਮੈਨੇਜਮੈਂਟ ਵੱਲੋਂ ਇਹ ਕੋਈ ਵੀ ਉੱਚ ਅਧਿਕਾਰੀ ਇੱਥੇ ਨਾ ਤਾਂ ਇਹਦੀ ਰਿਟਾਇਰਮੈਂਟ ਪਾਰਟੀ ਤੇ ਆਇਆ ਹੈ। ਉਹ ਜੋ ਵੀ ਸਾਡੇ ਕੱਚੇ ਮੁਲਾਜ਼ਮ ਜਿੰਨੇ ਵੀ ਆ ਸਾਰੀਆਂ ਜਥੇਬੰਦੀਆਂ ਦੇ, ਉਹਨਾਂ ਨੇ ਜੋ ਵੀ ਇਹ ਇਕੱਠਾ ਸਹਿਯੋਗ ਦੇ ਕੇ ਇਹਦੀ ਰਿਟਾਇਰਮੈਂਟ ਪਾਰਟੀ ਦੇ ਇੱਥੇ ਜੋ ਅੱਜ ਛੋਟਾ ਜਿਹਾ ਇਹਨੂੰ ਇੱਕ ਕੋਈ ਤੋਹਫਾ ਜੋ ਵੀ ਹੋਊਗਾ, ਸਾਡੇ ਕੋਲ ਜਿੰਨਾ ਕੁ ਹੋਇਆ ਅਸੀਂ ਦਾਂਗੇ। ਪਰ ਜਿੱਥੇ ਪਿਛਲੀ ਕਾਂਗਰਸ ਸਰਕਾਰ ਜਾਂ ਆਪ ਸਰਕਾਰ, ਜਿਵੇਂ ਕਾਂਗਰਸ ਸਰਕਾਰ ਨੇ ਕਹਿੰਦੇ 36,000 ਮੁਲਾਜ਼ਮ ਪੱਕਾ ਕਰਤਾ, ਪਰ ਪੀਆਰਟੀਸੀ ਵਿੱਚ ਜਾਂ ਪੰਜ ਰੋਡਵੇਜ਼ ਟਰਾਂਸਪੋਰਟ ਅਦਾਰੇ 'ਚ ਕੋਈ ਵੀ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਉਸ ਤੋਂ ਬਾਅਦ ਜਦੋਂ ਆਪ ਸਰਕਾਰ ਆਈ, ਇਹਨਾਂ ਵੀ ਕਿਹਾ ਸੀ ਕਿ ਅਸੀਂ ਕੱਚਾ ਸ਼ਬਦ ਨਹੀਂ ਰਹਿਣ ਦੇਣਾ, ਪਰ ਉਹਨਾਂ ਦੇ ਸਾਹਮਣੇ ਇੱਥੇ ਆਪਣੀਆਂ ਲੰਮੇ ਸਮੇਂ ਦੀਆਂ ਸੇਵਾਵਾਂ ਦੇ ਦੇ ਕੇ ਕੱਚੇ ਮੁਲਾਜ਼ਮ ਰਿਟਾਇਰ ਹੋ ਰਹੇ ਆ। ਬੜੀ ਹੀ ਅਸੀਂ ਅੱਜ ਵੀ ਕਹਿ ਰਹੇ ਹਾਂ ਕਿ ਦੇਸ਼ ਆਜ਼ਾਦ ਹੋ ਗਿਆ, ਪਰ ਅਸੀਂ ਅੱਜ ਵੀ ਗੁਲਾਮੀ ਦੀ ਜ਼ਿੰਦਗੀ ਭੋਗ ਰਹੇ ਹਾਂ।
ਕਿੰਨਾ ਸਮਾਂ ਇਹਨਾਂ ਨੇ?
ਇਹਨਾਂ 18 ਸਾਲ ਤੇ 6 ਮਹੀਨੇ ਇਸ ਮਹਿਕਮੇ 'ਚ ਡਿਊਟੀ ਕੀਤੀ। ਜਵਾਨੀ ਤੋਂ ਲੈ ਕੇ ਆਪਣਾ ਜੋ ਜਵਾਨੀ ਦਾ ਜਿਹੜਾ ਸਮਾਂ ਹੁੰਦਾ, ਉਹ ਇਸ ਮਹਿਕਮੇ ਦੀ ਖਾਤਰ ਇਹਨਾਂ ਲਾਇਆ ਹੈ, ਪਰ ਮਹਿਕਮਾ ਇਹਨਾਂ ਦੀ ਖਾਤਰ ਕੁਝ ਵੀ ਨਹੀਂ ਕਰਕੇ ਗਿਆ।
ਕੀ ਮੰਗ ਕਰਦੇ ਆ?
ਅਸੀਂ ਇਹੀ ਵੀ ਸਰਕਾਰ ਕੋਲ ਮੰਗ ਕਰਦੇ ਹਾਂ, ਮੈਨੇਜਮੈਂਟ ਕਰਦੇ ਹਾਂ ਕਿ ਕੋਈ ਵੀ ਅਸੀਂ ਆਊਟਸੋਰਸਿੰਗ ਤੇ ਭਰਤੀ ਹੋਏ ਹਾਂ, ਕਿਉਂ ਜਦੋਂ ਭਰਤੀ ਕਰਦੇ ਆ ਉਦੋਂ ਸਾਨੂੰ ਜੋ ਇਹ ਆਦਾ ਦਿੰਦੇ ਆ ਕਿ ਤੁਸੀਂ ਇਦਾਂ ਇੰਨੇ ਸਿਰ ਬਾਅਦ ਰੈਗੂਲਰ ਹੋਵੋਗੇ, ਪਰ ਸਰਕਾਰ ਆਪਣੇ ਵਾਅਦਿਆਂ ਭੱਜਦੀ ਏ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਕੋਈ ਵੀ ਜੇ ਜਿਹੜਾ ਮੁਲਾਜ਼ਮ ਹੈ ਤੁਹਾਡੇ ਮਹਿਕਮੇ 'ਚ ਆ ਕੇ ਭਰਤੀ ਹੁੰਦਾ ਹੈ, ਆਪਣੀਆਂ ਲੰਮੀਆਂ ਸੇਵਾਵਾਂ ਦਿੰਦਾ ਹੈ, ਉਹਨੂੰ ਜਦੋਂ ਕੋਈ ਚਾਹੇ ਉਹ ਰਿਟਾਇਰ ਹੁੰਦਾ ਹੈ, ਉਹਨੂੰ ਕੋਈ ਜੋ ਵੀ ਬਣਦਾ ਮਾਨ ਸਨਮਾਨ ਦੇ ਕੇ ਮਹਿਕਮੇ ਵੱਲੋਂ ਉਹਦੀ ਵਿਦਾਇਗੀ ਪਾਰਟੀ ਕੀਤੀ ਜਾਵੇ।
ਤੇ ਅੱਜ ਸਾਡੇ ਸਾਥੀ ਜਸਵਿੰਦਰ ਸਿੰਘ ਦੀ ਰਿਟਾਇਰਮੈਂਟ ਆ ਜੀ, ਜਿਸ ਨੇ ਇਸ ਮਹਿਕਮੇ ਦੇ ਵਿੱਚ 18 ਸਾਲ ਤੇ 6 ਮਹੀਨੇ ਨੌਕਰੀ ਕੀਤੀ ਹੈ ਜੀ। ਫਿਟਰ ਮਕੈਨਿਕ ਸੀਗਾ, ਠੀਕ ਆ। ਅੱਜ ਰਿਟਾਇਰਮੈਂਟ ਆ। ਰਿਟਾਇਰਮੈਂਟ ਤੇ ਨਾ ਤਾਂ ਕੋਈ ਸਰਕਾਰਾਂ ਵੱਲੋਂ ਦਿੱਤਾ ਜਾ ਰਿਹਾ, ਨਾ ਹੀ ਕੋਈ ਮੈਨੇਜਮੈਂਟ ਵੱਲੋਂ ਦਿੱਤਾ ਜਾ ਰਿਹਾ। ਇਹੀ ਕਿ ਇੱਥੇ ਰਿਟਾਇਰਮੈਂਟ ਕਿਸੇ ਪੱਕੇ ਬੰਦੇ ਦੀ ਹੁੰਦੀ, ਉਸ ਨੂੰ ਵੱਡੇ ਵੱਡੇ ਗਿਫਟ ਦਿੱਤੇ ਜਾਂਦੇ ਆ, ਸਰਕਾਰੀ ਸਾਰੀਆਂ ਸਹੂਲਤਾਂ ਮਿਲਦੀਆਂ। ਤੇ ਅੱਜ ਕੱਚਾ ਮੁਲਾਜ਼ਮ ਹੋਣ ਕਰਕੇ 18 ਸਾਲ ਤੇ 6 ਮਹੀਨੇ ਡਿਊਟੀ ਕਰਕੇ ਅੱਜ ਆਪਣੇ ਘਰੇ ਚੱਲਿਆ ਖਾਲੀ ਹੱਥੀਂ। ਇੱਕ ਵੀ ਇਹਨੂੰ ਕੋਈ ਚੀਜ਼ ਨਹੀਂ ਮਿਲੀ, ਕੋਈ ਬਕਾਇਆ ਨਹੀਂ ਮਿਲਿਆ, ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲੋਂ, ਖਾਲੀ ਹੱਥੀਂ ਜਾ ਰਿਹਾ। ਤੇ ਬੜਾ ਇਸ ਸਮੇਂ ਸਾਨੂੰ ਰੋਣ ਆ ਰਿਹਾ ਵੀ ਸਾਥੀ ਨੇ ਸਾਰੀ ਆਪਦੀ ਜ਼ਿੰਦਗੀ ਇੱਥੇ 18 ਸਾਲ ਕੱਢ ਤੇ ਡੀਪੂ ਦੇ ਵਿੱਚ ਕੰਮ ਕਰਦਿਆਂ, ਅੱਜ ਰਿਟਾਇਰਮੈਂਟ ਹੋ ਰਹੀ ਆ ਤੇ ਕੀ ਆਪਦੇ ਪਰਿਵਾਰ ਲਈ ਤੇ ਕੀ ਆਪਦੇ ਬੱਚਿਆਂ ਲਈ ਲੈ ਕੇ ਜਾ ਰਿਹਾ। ਬੜੀ ਸ਼ਰਮੀ ਦੀ ਗੱਲ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ ਵੀ ਅਸੀਂ ਕੱਚਾ ਮੁਲਾਜ਼ਮ ਕੋਈ ਨਹੀਂ ਰਹਿਣ ਦੇਣਾ, ਜਿੰਨੇ ਵੀ ਸਾਰੇ ਮੁਲਾਜ਼ਮ ਅਸੀਂ ਪੱਕੇ ਕਰਾਂਗੇ, ਪਰ ਕਿਸੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਗਾ। ਠੀਕ ਆ, ਅਸੀਂ ਮੰਗ ਕਰਦੇ ਹਾਂ ਵੀ ਹੋਰ ਵੀ ਸਾਡੇ ਸਾਥੀ ਰਿਟਾਇਰ ਹੋਣ ਵਾਲੇ ਆ, ਵੀ ਸਾਥੀਆਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਇਹਨਾਂ ਦੇ ਬਣਦੇ ਹੱਕ ਇਹਨਾਂ ਨੂੰ ਦਿੱਤੇ ਜਾਣ ਜੀ।
ਜੇ ਗੱਲ ਕਰੀਏ ਤਾਂ ਕਿੰਨੇ ਕੁ ਤੁਹਾਡੇ ਕੋਲ EMPLOYEE ਹੈਗੇ ਜਿਹੜੇ ਕੱਚੇ?
ਸਾਡੇ EMPLOYEE ਜਿੰਨੇ ਵੀ ਸਾਡੇ ਜੀ ਮੈਨੂੰ ਲੱਗਦਾ ਹੈਗੇ 5-7% ਪੱਕੇ ਆ, ਨਹੀਂ ਸਾਰੇ ਕੱਚੇ ਮੁਲਾਜ਼ਮ ਹੀ ਆ ਜਿੰਨੇ ਵੀ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਥੀ ਬਹੁਤ ਰਿਟਾਇਰ ਹੋ ਰਹੇ ਆ ਕੱਚੇ ਹੀ, ਤੇ ਜਿਹੜੀਆਂ ਸਰਕਾਰਾਂ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕਰਦੀਆਂ ਵੀ ਤੁਹਾਨੂੰ ਪੱਕੇ ਕਰਾਂਗੇ, ਪਰ ਸੱਤਾ 'ਚ ਆ ਕੇ ਜੋ ਕੁਰਸੀਆਂ ਤੇ ਬੈਠ ਜਾਂਦੇ ਆ, ਸਭ ਕੁਝ ਭੁੱਲ ਜਾਂਦੇ ਆ। ਠੀਕ ਆ, ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਜਿੰਨੇ ਵੀ ਮੁਲਾਜ਼ਮ ਆ, ਬਾਰ-ਬਾਰ ਸੰਘਰਸ਼ ਕਰ ਰਹੇ ਆ ਵੀ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੇ ਜਿਹੜੇ ਬਣਦੇ ਹੱਕ ਦਿੱਤੇ ਜਾਣ, ਪਰ ਸਰਕਾਰਾਂ ਵੱਲੋਂ ਲਾਰੇ ਲਾਏ ਜਾ ਰਹੇ ਨੇ, ਕੁਛ ਦਾ ਕੁਛ ਨਹੀਂ ਕੀਤਾ ਜਾ ਰਿਹਾ।